ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਲੈ ਵੀ ਮੈਂ ਇੱਥੇ ਲਾਉਣ ਡਿਆ ਹਾਂ ਜਾਣੀ ਕਿ ਗੰਢੇ ਆ, ਨਾਲ ਹੀ ਮੇਰਾ ਡੰਡਾ ਖੇੜੀ ਕੱਢਣ ਵਾਲਾ ਤੇ ਨਾਲ ਹੀ ਆ ਪਿਆ ਗੰਢਿਆਂ ਦਾ ਵੀ ਪਨੀਰੀ। ਤੇ ਮੈਨੂੰ ਇੱਕ ਸ਼ਬਦ ਚੇਤੇ ਆ ਗਿਆ ਵੀ ਜਿਵੇਂ ਮੈਂ ਇਹਨੂੰ ਸਵਾਰ ਕੇ ਬੀਜ ਰਿਹਾ ਤੇ ਮੈਨੂੰ ਇੱਥੇ ਸ਼ਬਦ ਚੇਤੇ ਆ ਗਿਆ। ਮੈਂ ਕਿਹਾ ਚਲੋ ਦੋ ਮਿੰਟ ਲਾ ਲਈਏ, ਨਾਲੇ ਸਾਹ ਲੈ ਲੈਂਦੇ। ਮਹਾਰਾਜ ਕਹਿੰਦੇ ਧਰਤ ਕਾਇਆ ਸਾਧ ਧਰਤ ਕਾਇਆ ਸਾਧ ਕੇ ਵਿੱਚ ਦੇਹ ਕਰਤਾ ਬੀਓ। ਵੀ ਆਪਣੀ ਧਰਤੀ ਜਿਹੜੀ ਕਾਇਆ ਦੀ ਹੈ ਉਹਨੂੰ ਸਵਾਰ ਕੇ ਤੇ ਵਿੱਚ ਨਾਮ ਦਾ ਬੀਜ ਪਾਓ ਤੇ ਨਾਲ ਉਦਾਹਰਨ ਦਿੱਤੀ ਆ ਧਰਤੀ ਦੀ। ਨਾਲ ਨਾਲ ਮੈਂ ਤੁਹਾਨੂੰ ਨਾ ਦਿਖਾਈ ਜਾਂਦਾ ਸਿਆਲੂ ਸਬਜ਼ੀਆਂ, ਜਦੋਂ ਬਾਹਲੀਆਂ ਨਹੀਂ ਇੱਥੇ ਹੁੰਦੀਆਂ ਫਿਰ ਵੀ ਲਾ ਲਈਦੀਆਂ, ਜਿਹੜੀਆਂ ਹੋਣ ਵਾਲੀਆਂ ਉਹੀ ਲਾਈ ਦੀਆਂ। ਜਿਵੇਂ ਆ ਇੰਨੀ ਕੁ ਲਾ ਲਈ ਆ, ਆ ਥੋੜ੍ਹੀ ਜਿਹੀ ਪਨੀਰੀ ਚਾਹੀਦੀ ਸੀ ਹੋਰ, ਚਲੋ ਫਿਰ ਲੈ ਆਵਾਂਗੇ। ਵੀ ਜਿਵੇਂ ਹੁਣ ਧਰਤੀ ਆ ਆਪਾਂ ਸਵਾਰੀ ਆ, ਗੋਭੀ ਆ, ਲਸਣ, ਇਹਨੂੰ ਸਵਾਰ ਕੇ ਵਿੱਚ ਬੀਜ ਬੀਜਿਆ, ਬੀਜ ਕੇ ਵੇਖੋ ਕਿੰਨੇ ਸੋਹਣੇ ਉੱਗ ਪਈ। ਤੇ ਜੇ ਧਰਤੀ ਭਾਈ ਸਵਾਰੀ ਨਾ ਹੋਵੇ ਚੱਜ ਨਾਲ ਤੇ ਫੇਰ ਕਿਵੇਂ ਹਨਾ ਉੱਗੂਗੀ। ਤੇ ਇਸੇ ਤਰ੍ਹਾਂ ਗਰਮੀਆਂ ਦੀਆਂ ਸਬਜ਼ੀਆਂ ਬੀਜ ਲਈਦੀਆਂ, ਠੀਕ ਹੈ ਨਾ। ਹੁਣ ਜਿਹੜੀ ਕਾਇਆ ਦੀ ਧਰਤੀ ਆਪਣੀ ਸਵਾਰਨੀ ਪਹਿਲਾਂ, ਇਹਨੂੰ ਇਸ਼ਨਾਨ ਕਰਾਉਣਾ ਪਹਿਲਾਂ, ਪਵਿੱਤਰ ਹੋ ਜਾਏ, ਬਾਹਰੀ ਬਹਿਣ ਨੂੰ ਜੀ ਕਰੇ, ਫਿਰ ਕੇਸਾਂ ਨੂੰ ਕੰਘਾ ਕਰਨਾ, ਠੀਕ ਹੈ ਨਾ, ਸਫਾਈ ਕਰਕੇ ਸਰੀਰ ਦੀ, ਤੇ ਫਿਰ ਬੰਦਾ ਮਨ ਦੀ ਧਰਤੀ ਸਵਾਰਨੀ ਸ਼ੁਰੂ ਕਰਦਾ ਹੈ। ਉਹ ਮਨ ਦੀ ਧਰਤੀ ਸਵਾਰਨ ਵਾਸਤੇ ਵੱਖਰਾ ਤਰੀਕਾ ਦੱਸਿਆ ਸਿਮਰਨ ਭਗਤੀ ਕਰਕੇ। ਕਿਉਂਕਿ ਮਨ ਦੀ ਧਰਤੀ ਹੋ ਗਈ ਜ਼ਿਆਦਾ ਗੰਦੀ, ਠੀਕ ਹੈ ਨਾ। ਤੇ ਇਹਦੀ ਨਾਲ ਉਦਾਹਰਨ ਦਿੱਤੀ ਹੈ ਵੀ ਜਿਉਂ ਰਾਖਾ ਖੇਤ ਉੱਪਰ ਪਰਾਏ ਖੇਤ ਖਸਮ ਦਾ ਰਾਖਾ ਉੱਠ ਜਾਏ। ਵੀ ਜਿਵੇਂ ਸਮਝ ਲਓ ਵੀ ਆਹ ਖੇਤ ਆ, ਮੈਨੂੰ ਰਾਖਾ ਰੱਖ ਲਿਆ, ਇਹ ਜਿਹੜਾ ਖੇਤ ਹੈ ਖਸਮ ਦਾ, ਉਹ ਜਦੋਂ ਮਰਜ਼ੀ ਮੈਨੂੰ ਇੱਥੋਂ ਉਠਾ ਦੇ ਵੀ ਤੂੰ ਅੱਜ ਤੋਂ ਬਾਅਦ ਨਹੀਂ ਇਹ 'ਚ ਕੰਮ ਕਰ ਸਕਦਾ, ਤੇ ਮੈਨੂੰ ਹਟਣਾ ਪੈਣਾ। ਇੱਦਾਂ ਜਿਹੜਾ ਸਾਡਾ ਸਰੀਰ ਆ, ਇਹ ਉਦਾਹਰਨ ਧਰਤੀ ਦੀ ਦੇ ਕੇ ਸਮਝਾਉਂਦੇ ਨੇ ਭਾਈ ਵੀ ਜਿੱਦਾਂ ਰਾਖਾ ਖੇਤ ਦੇ ਨੂੰ ਮਾਲਕ ਆਂਦਾ ਵੀ ਤੂੰ ਨਹੀਂ ਕੱਲ੍ਹ ਤੋਂ ਇੱਥੇ ਵੜ ਸਕਦਾ, ਇਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ ਤੂੰ ਸਰੀਰ ਦੇ ਵਿੱਚ ਰਹਿਣਾ, ਤੈਨੂੰ ਪਤਾ ਨਹੀਂ ਕਿਹੜੇ ਵੇਲੇ ਸੱਦਾ ਆ ਜਾਏ, ਠੀਕ ਹੈ ਨਾ, ਕਿਹੜੇ ਵੇਲੇ ਮਾਲਕ ਦੇ ਬਸ ਵੀ ਤੂੰ ਉਹ ਖੇਤ 'ਚ ਨਹੀਂ ਜਾ ਸਕਦਾ, ਕਿਉਂਕਿ ਖੇਤ ਇਹ ਪਰਾਇਆ, ਆਪਾਂ ਨੂੰ ਰਹਿਣ ਨੂੰ ਦਿੱਤਾ ਮਾਲਕ ਨੇ। ਇਹ ਖੇਤ ਹਵਾਲੇ ਕੀਤਾ ਕਾਲ ਦੇ, ਜਿਹਨੂੰ ਆਪਾਂ ਗੁਰਬਾਣੀ ਵਿੱਚ ਪੜ੍ਹਦੇ ਹਾਂ, ਖੰਡ ਪਤਾਲ ਦੀਪ ਸਭ ਲੋਆ, ਸਭ ਕਾਲੇ ਵਸ ਆਪ ਪ੍ਰਭ ਕੀਆ। ਖੰਡ ਜਿਹੜਾ ਸਾਡੇ ਸਰੀਰ ਨੂੰ ਵੀ ਖੰਡ ਕਹਿੰਦੇ ਨੇ, ਅੱਠੀਂ ਪਹਿਰੀਂ ਅੱਠ ਖੰਡ, ਨੌਵਾਂ ਖੰਡ ਸਰੀਰ, ਠੀਕ ਹੈ ਨਾ। ਤੇ ਹੁਣ ਆਪਾਂ ਨੂੰ ਸਮਝ ਲਓ ਵੀ ਕਈ ਵਾਰੀ ਗੁਰਮੁਖ ਪੁੱਛਦੇ ਹੁੰਦੇ ਨੇ, ਚਲੋ ਮਰਜ਼ੀ ਤਾਂ ਆਪੋ ਆਪਣੀ, ਜਿਹਨੂੰ ਸਰੀਰ ਦਿੱਤਾ ਮਹਾਰਾਜ ਨੇ, ਉਹਨੇ ਵੇਖਣਾ ਹਿਸਾਬ ਉਹਨੇ ਦੇਣਾ ਹੁੰਦਾ ਜਾ ਕੇ, ਕਿਸੇ ਨੇ ਤਾਂ ਦੇਣਾ ਨਹੀਂ। ਕਈ ਵਾਰੀ ਗੁਰਮੁਖ ਪੁੱਛਦੇ ਹੁੰਦੇ ਨੇ ਕੇਸ ਰੱਖਣੇ ਜ਼ਰੂਰੀ ਹੈ, ਵੀ ਮਰਜ਼ੀ ਆਪੋ ਆਪਣੀ ਆ। ਜੋ ਮਹਾਰਾਜ ਨੇ ਸਮਝਾਇਆ, ਜਿਵੇਂ ਮੈਨੂੰ ਹੁਣ ਆਹ ਸਬਜ਼ੀਆਂ ਲਾਈਆਂ, ਮੈਨੂੰ ਖੇਤ ਦਾ ਮਾਲਕ ਕਹੇ ਵੀ ਤੂੰ ਸਬਜ਼ੀਆਂ ਨੂੰ ਸਵਾਰ ਕੇ ਰੱਖਣਾ, ਸਬਜ਼ੀ ਦੀ ਦੇਖਭਾਲ ਕਰਨੀ, ਇਹ 'ਚ ਘਾਹ ਫੂਸ ਨਹੀਂ ਉੱਗਣ ਦੇਣਾ, ਠੀਕ ਹੈ ਨਾ। ਤੇ ਜੇ ਮੈਂ ਉਹ ਘਾਹ ਫੂਸ ਕੱਢਣ ਦੀ ਬਜਾਏ ਆ ਗੋਭੀ ਵੱਢ ਸੁੱਟਾਂ, ਆ ਗੋਭੀ ਆ, ਆ ਗੰਢੇ ਲਸਣ ਦੇ ਵੱਢ ਸੁੱਟਾਂ, ਤੇ ਮਾਲਕ ਖੇਤ ਦਾ ਮਾਲਕ ਗੁੱਸੇ ਹੋਏਗਾ ਨਾ। ਇਸੇ ਕਰਕੇ ਭਾਈ ਉਹਨੇ ਹੈ ਨਾ ਕੇਸ ਜਿੱਥੇ ਜਿੱਥੇ ਚਾਹੀਦੇ ਉਹਨੂੰ ਚੰਗਾ ਲੱਗਾ, ਜਿਵੇਂ ਉਹਦਾ ਸਰੀਰ ਉਹਨੇ ਬਣਾਤਾ, ਆਪਾਂ ਤਾਂ ਬਣਾਇਆ ਨਹੀਂ, ਇਹ ਬਣਾਉਣ ਵਾਲੇ ਨੇ ਬਣਾਇਆ। ਉਹਨੇ ਜਿਹੜੇ ਆ ਰੋਮ ਨੇ, ਇਹਨਾਂ ਦੇ ਵਿੱਚ ਜਿਹੜੀ ਕਾਇਆ ਜਿਹੜੀ ਅੰਦਰਲੀ ਤੇ ਬਾਹਰਲੀ, ਇੱਕ ਕਾਇਆ ਬਾਹਰ ਦਿਖਦੀ, ਇੱਕ ਇਹਦੇ ਅੰਦਰ ਵੀ ਹੈ। ਕਾਇਆ ਨਗਰ ਨਗਰ ਗੜ੍ਹ ਅੰਦਰ, ਸਾਚਾ ਵਾਸਾ ਪੁਰ ਗਗਨ ਅੰਦਰ। ਇਹਦੇ ਅੰਦਰ ਵੀ ਕਾਇਆ ਹੈ, ਨਗਰ ਹੈ ਇੱਕ ਵਸਦਾ, ਜਿਹਦੇ ਵਿੱਚ ਜੀਵ ਜੰਤੂ ਵਸਦੇ ਨੇ ਬਹੁਤ ਜ਼ਿਆਦਾ, ਜਿਹੜੇ ਆ ਡਾਕਟਰ ਅੱਜ ਕੱਲ੍ਹ ਦੱਸਦੇ ਨਾ। ਤੇ ਇੱਕ ਅਸੀਂ ਅਸੀਂ ਸਾਡੀ ਬੋਡੀ ਵੱਖਰੀ ਆ ਉਹਦੇ ਤੋਂ, ਦੇਹੀ ਗੁਪਤ ਵਿਦੇਹੀ ਦੀਸੇ, ਉਹ ਬੋਡੀ ਵੱਖਰੀ, ਉਹ ਇਸ ਬੋਡੀ ਵਰਗੀ, ਲੇਕਿਨ ਉਹਨੂੰ ਜਿਹੜਾ ਮਟੀਰੀਅਲ ਸਟੱਫ ਲੱਗਾ ਹੁੰਦਾ, ਇਨਵਿਜ਼ੀਬਲ ਸਟੱਫ, ਜਿਹਨੂੰ ਸੂਖਮ ਕਹਿ ਦਿੰਦੇ ਆਪਾਂ, ਕਿਉਂਕਿ ਮੈਂ ਆਪਣੀ ਬੋਡੀ ਵੇਖੀ ਆ, ਮੈਂ ਉਹਨਾਂ ਫਲਾਈ ਵੀ ਬਹੁਤ ਵਾਰ ਕੀਤਾ, ਹਜ਼ਾਰਾਂ ਵਾਰੀ, ਦੂਜੇ ਪਾਸੇ ਸੂਖਮ ਰੂਹਾਂ ਵਾਲੇ ਪਾਸੇ ਜਾ ਕੇ। ਤੇ ਹੁਣ ਇਹ ਜੇ ਆਪਾਂ ਨੂੰ ਮਾਲਕ ਨੇ ਸਰੀਰ ਦੇ ਦਿੱਤਾ, ਉਹ ਆਂਹਦਾ ਵੀ ਇਹਨੂੰ ਧਰਤ ਕਾਇਆ ਸਾਧ ਕੇ ਵਿੱਚ ਦੇਹ ਕਰਤਾ ਵੀ ਉਹ ਵੀ ਇਹਨੂੰ ਸਵਾਰ ਕੇ ਰੱਖਣਾ ਤੇ ਨਾਮ ਦਾ ਬੀਜ ਬੀਜਣਾ ਹੈ। ਨਾਮ ਖੇਤੀ ਬੀਜੋ ਭਾਈ ਮੀਤ, ਸੇਵਾ ਕਰੋ ਗੁਰ ਸੇਵੋ ਨੀਤ। ਵੀ ਰੋਜ਼ ਹੀ ਸੇਵਾ ਕਿਹਦੀ ਕਰਨੀ ਹੁੰਦੀ ਹੈ? ਪਰਮਾਤਮਾ ਦੀ। ਜਦੋਂ ਆਪਾਂ ਸੇਵਾ ਦੀ ਗੱਲ ਆਉਂਦੀ ਨਾ, ਤੇ ਆਪਾਂ ਮੰਗਦੇ ਹਾਂ ਪਰਮਾਤਮਾ ਆਪਣੀ ਸੇਵਾ ਆਪ ਲਈ, ਤੇ ਸੇਵਾ ਆਪਣੇ ਮਨ 'ਚ ਹੁੰਦੀ ਹੈ, ਅਸੀਂ ਲੰਗਰ ਪਕਾਉਣਾ, ਝਾੜੂ ਮਾਰਨਾ ਹੈ, ਪੋਚਾ ਲਾਉਣਾ ਹੈ, ਗੁਰੂ ਗ੍ਰੰਥ ਸਾਹਿਬ ਜੀ ਨੂੰ ਰੁਮਾਲਾ ਦੇਣਾ ਹੈ। ਨਹੀਂ ਨਹੀਂ, ਇਹ ਸੇਵਾ ਨਹੀਂ ਹੈ। ਆਪਣੀ ਸੇਵਾ ਮੰਗਦੇ, ਪ੍ਰਮਾਤਮਾ ਦੀ ਸੇਵਾ, ਠੀਕ ਹੈ ਨਾ? ਪਰਮਾਤਮਾ ਦੀ ਸੇਵਾ, ਜਿਵੇਂ ਗੁਰੂ ਦੀ ਸੇਵਾ, ਗੁਰ ਸੇਵਾ, ਗੁਰ ਸ਼ਬਦ ਵਿਚਾਰ, ਉਹ ਗੁਰੂ ਦੀ ਸੇਵਾ ਹੋ ਗਈ। ਜਿਹੜਾ ਆਪਾਂ ਲੰਗਰ ਪਾਣੀ ਵੰਡ ਛਕਣਾ ਕਰਦੇ, ਉਹ ਸੰਗਤਾਂ ਦੀ ਸੇਵਾ ਹੋ ਗਈ, ਠੀਕ ਹੈ ਨਾ? ਪਰਮਾਤਮਾ ਦੀ ਸੇਵਾ ਨਾਮ ਜਪਣਾ, ਜਿਵੇਂ ਅੱਜ ਸਿਮਰਨ ਕਰਦੇ, ਹਰ ਕੀ ਟਹਿਲ ਕਮਾਵਣੀ ਜਪੀਏ ਪ੍ਰਭੂ ਕਾ ਨਾਮ। ਤੇ ਜੇ ਉਹਦਾ ਨਾਮ ਜਪਾਂਗੇ ਤੇ ਜਿਹੜਾ ਧਰਤੀ ਆ ਮਨ ਦੀ, ਉਹ ਸਵਾਰੀ ਜਾਏਗੀ, ਕਿਉਂਕਿ ਮੈਲੀ ਬਹੁਤ ਹੋਈ, ਗੰਦੀ ਬਹੁਤ ਹੋਈ, ਘਾਹ ਫੂਸ ਜਿਵੇਂ ਜ਼ਿਆਦਾ ਹੋ ਜਾਵੇ, ਜ਼ਮੀਨ ਨੂੰ ਜ਼ਿਆਦਾ ਚਿਰ ਲੱਗਦਾ ਨਾ ਉਹਨੂੰ ਸਵਾਰਨ ਨੂੰ, ਫਿਰ ਉਹਨੂੰ ਕਈ ਤਰ੍ਹਾਂ ਦੇ ਪਦਾਰਥ ਪਾਉਂਦੇ ਆ। ਇਸ ਕਰਕੇ ਉਹ ਜਿਹੜੀ ਮਨ ਦੀ ਧਰਤੀ ਆ, ਚਾਰ ਯੁੱਗਾਂ ਤੋਂ ਬਹੁਤ ਹੀ ਗੰਦੀ ਕਰ ਸੁੱਟੀ ਆਪਾਂ, ਆਪਾਂ ਕਰ ਦਿੱਤੀ ਗੰਦੀ ਉਹ। ਤੇ ਹੁਣ ਉਹ ਗੰਦੀ ਜਿਹੜੀ ਧਰਤੀ ਹੈ, ਉਹਨੂੰ ਸਾਫ਼ ਕਰਨ ਵਾਸਤੇ ਹੁਣ ਟਾਈਮ ਤਾਂ ਲੱਗੂਗਾ ਹੀ। ਇਸ ਕਰਕੇ ਭਾਈ ਇਹ ਸਰੀਰ ਇਹ ਖਾਲਸ ਪੰਜਾਂ ਤੱਤਾਂ ਦਾ ਉਸ ਮਾਲਕ ਨੇ ਬਣਾ ਕੇ ਆਪਾਂ ਨੂੰ ਦਿੱਤਾ। ਇਹਨੂੰ ਪੰਜੇ ਤੱਤ ਖਾਲਸ ਲੱਗੇ ਨੇ। ਗੁਰਮੁਖ ਧਰਤੀ, ਗੁਰਮੁਖ ਪਾਣੀ, ਗੁਰਮੁਖ ਪੌਣ ਬਸੰਤਰ ਖੇਲੇ ਵਡਾਣੀ। ਸੋ ਨਗੁਰਾ ਜੋ ਮਰ ਮਰ ਜੰਮੇ ਨਗੁਰੇ ਆਉਣ ਜਾਵਣਿਆ। ਨਗੁਰਾ ਤਾਂ ਆਪਣਾ ਮਨ ਆ ਜਿਹੜਾ ਵਿੱਚ ਆਉਣ ਜਾਣ ਚ ਪਿਆ ਹੋਇਆ, ਠੀਕ ਹੈ ਨਾ? ਇਸ ਕਰਕੇ ਸਾਰਿਆਂ ਦੇ ਖਾਲਸਾ ਨੇ ਸਰੀਰ ਨੇ ਜਿਹੜੇ, ਜਿਹੜਾ ਅੰਦਰ ਮਨ ਆ ਉਹ ਮੈਲਾ ਹੋਇਆ, ਉਹਨੂੰ ਖਾਲਸ ਬਣਾਉਣਾ ਹੈ। ਜਿਹਨੂੰ ਬਾਬਾ ਕਬੀਰ ਜੀ ਆਂਹਦੇ ਨੇ, ਕਹੋ ਕਬੀਰ ਜਨ ਭੈ ਖਾਲਸੇ ਪ੍ਰੇਮ ਭਗਤ ਤੈ ਜਾਣੀ। ਬਾਬਾ ਰਵਿਦਾਸ ਜੀ ਆਂਹਦੇ ਨੇ, ਕਹੋ ਰਵਿਦਾਸ ਖਲਾਸ ਚਮਾਰਾ ਜੋ ਹਮ ਸ਼ਹਿਰੀ ਸੋ ਮੀਤ ਹਮਾਰਾ। ਇਹ ਕਰਕੇ ਭਾਈ ਜੇ ਮਨ ਦੀ ਧਰਤੀ ਸਵਾਰਨੀ, ਖਲਾਸ ਕਰਨੀ, ਖਾਲਸਾ ਬਣਾਉਣੀ ਹੈ, ਤਾਂ ਆਹ ਤਨ ਤਾਂ ਆਪਾਂ ਨੂੰ ਰਹਿਣ ਵਾਸਤੇ ਮਿਲਿਆ ਹੈ ਸਾਰਿਆਂ ਨੂੰ, ਪ੍ਰਮਾਤਮਾ ਨੇ ਬਣਾਇਆ ਹੋਇਆ ਇਹਦਾ, ਕਿਸੇ ਨੇ ਨਹੀਂ ਬਣਾਇਆ। ਇਸ ਕਰਕੇ ਧਰਮ ਦਾ ਰਸਤਾ ਇਸ ਕਾਇਆ ਦੇ ਅੰਦਰੋਂ ਦੀ ਚੱਲਦਾ ਹੈ, ਠੀਕ ਹੈ ਨਾ? ਤੇ ਇੰਨੀਆਂ ਕੁ ਬੇਨਤੀਆਂ ਭਾਈ, ਜੀ ਕੀਤਾ ਸੀ ਵੀ ਆ ਗੋਡੀ ਕਰਨ ਲਸਣ ਲਾ ਗੰਢੇ ਲਾ ਰਿਹਾ ਅੱਜ, ਤੇ ਆਪਾਂ ਗੋਡੀ ਕਰਦੇ ਕਰਦੇ ਉਹ ਬਾਬਾ ਬੁੱਲੇ ਸ਼ਾਹ ਦਾ ਚੇਤਾ ਆ ਜਾਂਦਾ ਹੈ। ਬੁੱਲਿਆ ਰੱਬ ਦਾ ਕੀ ਪਾਉਣਾ, ਇੱਥੋਂ ਪੁੱਟਣਾ ਤੇ ਇੱਧਰ ਲਾਉਣਾ, ਇੱਦਾਂ ਹੀ ਹੈ। ਤਿੰਨ ਗੁਣ ਮਾਇਆ ਚੋਂ ਪੁੱਟਣਾ ਤੇ ਚੌਥੇ ਪਦ ਵਿੱਚ ਲਾਉਣਾ। ਤ੍ਰੈ ਗੁਣ ਮੇਟੇ ਚੌਥੇ ਵਰਤੇ, ਇਹ ਹੈ ਭਗਤ ਨਿਰਾਰੀ। ਇਹ ਗੁਰੂ ਨਾਨਕ ਦੇ ਘਰ ਦੀ ਭਗਤੀ ਹੈ। ਇੱਧਰੋਂ ਪੁੱਟਣਾ ਉੱਧਰੋਂ ਲਾਉਣਾ ਕਿੱਥੇ? ਜਿਹੜੀ ਸੂਖਮ ਮਾਇਆ ਹੈ ਵਿਚਾਰਾਂ ਦੀ, ਉਹਦੇ ਵਿੱਚੋਂ ਪੁੱਟਣਾ ਤੇ ਚੌਥੇ ਪਦ ਵਿੱਚ ਲਾਉਣਾ ਜਿੱਥੇ ਪ੍ਰਮਾਤਮਾ ਇਕੱਲੇ ਰੂਪ ਵਿੱਚ ਵਸਦਾ। ਇੰਨੀਆਂ ਕੁ ਬੇਨਤੀਆਂ ਗੁਰਮੁਖ ਪਿਆਰਿਓ, ਫਤਿਹ ਬੁਲਾਉਂਦੇ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।